ਕੱਲ 26 ਤੇ 27 ਦੀ ਦਰਮਿਆਨੀ ਰਾਤ ਨੂੰ ਆਪਣੇ ਕਮਿਸ਼ਨਰ ਸਾਹਿਬ ਸਚਾਰ ਗੁਰਪੀ ਸਿੰਘ ਪੁੱਲਰ ਉਹਨਾਂ ਦੇ ਦੇ ਨਿਸ਼ਾਨਾ ਹਦਾਇਤਾਂ ਹੇਠ ਕੰਮ ਕਰਦੇ ਹੋਏ ACP ਈਸਟ ਗੁਰਿੰਦਰਵੀਰ ਸਿੰਘ SHO ਸਰਜੀਤ ਸਿੰਘ ਤੇ CI ਇੰਚਾਰਜ ਅਮੋਲਕ ਸਿੰਘ ਉਹਨਾਂ ਨੇ ਇੱਕ ਨਾਕਾ ਲਗਾਇਆ ਹੋਇਆ ਸੀ ਡੀਐਨਆਰ ਪ੍ਰਾਈਡ ਦੇ ਲਾਗੇ ਜਿੱਥੇ ਕਿ ਦੌਰਾਨੀ ਚੈਕਿੰਗ ਇੱਕ ਐਕਟਿਵਾ ਜਿਹੜੀ ਚਕਿੱਤੀਗੀਰ ਉਹਦੇ ਵਿੱਚੋਂ 14 ਲੱਖ ਰੁਪਏ ਬਰਾਮਦ ਹੋਏ ਮੌਕੇ ਤੇ ਤੇ ਉਸ ਦੇ ਤਹਿਤ ਐਫਐਸਟੀ ਟੀਮ ਨੂੰ ਮੌਕੇ ਤੇ ਬੁਲਾਉਂਦੇ ਹੋਏ ਤੇ ਉਹਨਾਂ ਵੱਲੋਂ ਸਾਰੀ ਇਹ ਚਕਿੱਤੀਗੀਰ ਰਿਪੋਰਟਿੰਗ ਦੇ ਮੁਤਾਬਕ ਜਿਹੜਾ ਕਿ ਇਹ 14 ਲੱਖ ਦਾ ਕੋਈ ਆਪਣਾ ਅੰਦਾਸ ਨਹੀਂ ਪਾਏ ਸੀ ਕਿਸ ਵਜ੍ਹਾ ਕਰਕੇ ਆਪਣੇ ਕੈਰੀ ਕਰ ਰਹੇ ਸੀਗੇ ਪੈਸੇ ਯੋਗਿੰ ਜੋ ਉਹ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨੇ ਉਹਦੇ ਵਿੱਚ ਇਹ 50 ਹਜ਼ਾਰ ਤੋਂ ਜ਼ਿਆਦਾ ਜੁਰਿੰਗ ਕੋਡ ਕੈਰੀ ਨਹੀਂ ਕਰ ਸਕਦੇ ਸੀਗੇ ਪਰ ਇਹਨਾਂ ਨੇ ਇਹਦੇ ਬਾਰੇ ਕੋਈ ਸਪਸ਼ਟਿਕਰਨ ਆਪਣਾ ਨਹੀਂ ਦੇ पाए ਤੇ ਉਹਦੇ ਤੇ ਫਿਰ ਆਈਟੀਓ ਡਿਪਾਰਟਮੈਂਟ ਨੂੰ ਵੀ ਅੱਗੇ ਫਰਦਰ ਇਨਫੋਰਮ ਕੀਤਾ ਗਿਆ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾਏ ਜਾ ਰਹੇ ਨਹੀਂ ਜੀ ਇਹ 14 ਲੱਖ ਰੁਪਇਆ ਤੇ ਇਹਨਾਂ ਦੇ ਖਿਲਾਫ ਫਿਰ ਫਰਦਰ ਕਾਰਵਾਈ ਜਿਹੜੀ ਆਈਟੀਓ ਡਿਪਾਰਟਮੈਂਟ ਇਨਕਮ ਟੈਕਸ ਅਫਸਰ ਜਿਹਨਾਂ ਜੜੇ ਮੌਕੇ ਤੇ ਆਏ ਸੀਗੇ ਉਹਨਾਂ ਨੇ ਚੱਲਿਆ ਫਰਦਰ ਕਾਰਵਾਈ ਕਰਨੀ